ਫੌਜੀ ਦੇ ਘਰੇ ਆ ਕੇ ਕੁੱਟਿਆ ਗਿਆ ਤੇ ਉਹਦਾ ਐਫ ਆਈ ਆਰ ਵੀ ਦਰਜ ਹੈ ਤੇ ਹਜੇ ਤੱਕ ਬੰਦੇ ਅਰੈਸਟ ਨਹੀਂ ਹੋਏ। ਮਤਲਬ ਕਿੰਨੇ ਕੁ ਕੇਸ ਤੁਹਾਨੂੰ ਫੌਜੀਆਂ ਦੇ ਗਿਣਾਈਏ? ਮੈਂ ਇਸੇ ਕਰਕੇ ਬਾਰ-ਬਾਰ ਕਹਿਣਾ, ਸਰਕਾਰ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ, ਜੇਕਰ ਇਹੀ ਫੌਜੀਆਂ ਦਾ ਹਾਲ ਰਿਹਾ ਤੇ ਤੁਹਾਡੇ ਤੇ ਪਾਕਿਸਤਾਨ ਅਟੈਕ ਕਰਨ ਲੱਗਿਆ ਦੇਰ ਨਹੀਂ ਲਾਊਗਾ। ਇਹ ਗੱਲ ਯਾਦ ਰੱਖਿਓ, ਉਹਦੇ ਵਿੱਚ ਫਿਰ ਲੀਡਰ ਵੀ ਆਉਣਗੇ। ਮੈਨੂੰ ਤਾਂ ਇਹ ਡਰ ਆ ਵੀ ਕਿਤੇ ਬੰਗਲਾਦੇਸ਼ ਵਾਲੀ ਗੱਲ ਨਾ ਹੋ ਜੇ ਭਾਰਤ ਦੇ ਵਿੱਚ, ਤੇ ਫਿਰ ਉਹਦੇ ਵਿੱਚ ਜਿਹੜਾ ਹੈਗਾ ਸਾਰੇ ਜਿਹੜੇ ਹੈਗੇ ਆ, ਤੁਹਾਨੂੰ ਪਤਾ ਹੈ, ਮੈਂ ਆਪਾਂ ਪਿਛਲੀ ਵਾਰੀ ਵੀ ਗੱਲ ਕਰੀ ਸੀ ਕਿ ਜਦੋਂ ਫੌਜੀਆਂ ਨੂੰ ਇੱਕ ਰੁੜਕੀ ਦੇ ਵਿੱਚ ਕੁੱਟਿਆ ਗਿਆ, ਯੂਪੀ ਦੇ ਵਿੱਚ ਉਹ ਸੀਗਾ ਉਦੋਂ, ਅੱਜ ਕੱਲ੍ਹ ਉੱਤਰਾਖੰਡ ਦੇ ਵਿੱਚ ਆ, ਤਾਂ ਫਿਰ ਉੱਥੇ ਜਦੋਂ ਥਾਣੇ ਦੇ ਉੱਪਰ ਅਟੈਕ ਹੋਇਆ ਤਾਂ ਰਕਸ਼ੇ ਵਾਲੇ ਵੀ ਪੁਲਿਸ ਵਾਲਿਆਂ ਨੂੰ ਕੁੱਟ ਗਏ, ਕਿਉਂਕਿ ਜਿਹੜਾ ਇਹ ਮਹਿਕਮਾ ਇੱਕ ਸਾਡੀ ਸੁਰੱਖਿਆ ਦੇ ਲਈ ਹੈ, ਪਰ ਕੁਝ ਲੋਕ ਆ ਜਿਹੜੇ ਉਹ ਸਾਰਿਆਂ ਨੂੰ ਬਦਨਾਮ ਕਰ ਦਿੰਦੇ ਆ। ਫਿਰ ਉਹ ਕੁਝ ਲੋਕਾਂ ਦਾ ਜਿਹੜਾ ਖਮਿਆਜਾ ਤੇ ਉਹ ਜਿਹੜੇ ਚੰਗੇ ਅਫਸਰ ਆ, ਚੰਗੇ ਪੁਲਿਸ ਵਾਲੇ ਆ, ਚੰਗੇ ਇਮਾਨਦਾਰ ਲੋਕ ਆ, ਉਹਨਾਂ ਨੂੰ ਵੀ ਭੁਗਤਣਾ ਪੈਂਦਾ ਬਾਈ। ਤੇ ਮੈਂ ਜਿਹੜੇ ਬ੍ਰਿਗੇਡੀਅਰ ਜਨਰਲ ਆ ਉਹਨਾਂ ਨੂੰ ਵੀ ਤੁਹਾਡੇ ਰਾਹੀਂ ਬੇਨਤੀ ਇਹ ਕਰਨਾ ਚਾਹੂੰਗਾ ਕਿ ਅਗਲਾ ਨੰਬਰ ਤੁਹਾਡਾ ਹੈ। ਜੇਕਰ ਤੁਸੀਂ ਅੱਜ ਸਿਪਾਹੀ, ਹੌਲਦਾਰ, ਸੂਬੇਦਾਰ ਦੇ ਨਾਲ ਨਹੀਂ ਖੜਦੇ, ਅੱਜ ਉਹ ਕੈਪਟਨ ਨੂੰ ਕੁੱਟਦੇ ਹੋਏ ਅੱਜ ਕਰਨਲ ਤੱਕ ਪਹੁੰਚ ਗਏ, ਤੇ ਉਹਦੇ ਨਾਲ ਨਾਲ ਠੀਕ ਮੁੱਦਾ ਇੱਕ ਇਹ ਆ ਗਿਆ ਕਿ ਇਹਨਾਂ ਦੇ ਘਰ ਤੇ ਵੀ ਜਿਹੜਾ ਵਾਰ ਹੈ ਉਹ ਕੀਤਾ ਜਾ ਰਿਹਾ, ਚਾਹੇ ਸ਼ੈਲਰ ਵਾਲਿਆਂ ਵੱਲੋਂ ਹੈ, ਕਿਉਂਕਿ ਜਿਹੜਾ ਸੁਣਿਆ ਜਾ ਰਿਹਾ। ਤੇ ਮੈਂ ਇੱਕ ਚੀਜ਼ ਹੋਰ ਇੱਥੇ ਕਲੀਅਰ ਕਰ ਦਿਆਂ ਕਿ ਫੌਜੀ ਤਕਰੀਬਨ ਨੜਿਨਵੇਂ ਪਰਸੈਂਟ ਹਜੇ ਤੱਕ ਸੱਚੇ ਨਜ਼ਰ ਆਉਂਦੇ ਆ, ਤੇ ਅਸੀਂ ਇਹ ਕਹਿੰਦੇ ਆ ਕਿ ਜ਼ਰੂਰੀ ਨਹੀਂ ਤੁਸੀਂ ਸੱਚ ਦਾ ਸੱਚ ਕੱਢੋ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੋ। ਜੇਕਰ ਤੁਹਾਨੂੰ ਸੈਲਰ ਵਾਲਾ ਸੱਚਾ ਲੱਗਦਾ, ਸੈਲਰ ਵਾਲੇ ਦਾ ਸਾਥ ਦੇ ਦਿਓ, ਪਰ ਅੱਜ ਸਾਨੂੰ ਫੌਜੀ ਸੱਚੇ ਨਜ਼ਰ ਆਉਂਦੇ ਆ। ਅਸੀਂ ਪਾਸੇ ਤੋਂ ਵੀ ਥੋੜ੍ਹਾ ਬਹੁਤਾ ਪਤਾ ਕੀਤਾ ਤੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਕੁਛ ਉਹਨਾਂ ਨੇ ਸਾਨੂੰ ਥੋੜ੍ਹੇ ਬਹੁਤੇ ਸਬੂਤ ਵੀ ਦਿੱਤੇ ਆ ਕਿ ਆਹ ਸਾਡੇ ਕੋਲੇ ਹੈਗੇ ਆ। ਤਾਂ ਅਸੀਂ ਡਟ ਕੇ ਫੌਜੀਆਂ ਦੇ ਨਾਲ ਖੜਾਂਗੇ। ਤੇ ਮੈਂ ਸਾਰੇ ਦੇਸ਼ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਫੌਜੀਆਂ ਦਾ ਸਾਥ ਦਿਓ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਪਾਕਿਸਤਾਨ ਤੇ ਚਾਈਨਾ ਤੁਹਾਡੇ ਤੇ ਅਟੈਕ ਕਰ ਦੂਗਾ। ਤੇ ਫਿਰ ਕਿਉਂਕਿ ਉਹਨਾਂ ਕੋਲੇ ਇੱਕ ਸਿੱਧੀ ਜਿਹੀ ਗੱਲ ਆ ਕਿ ਤੁਹਾਡਾ ਤਾਂ ਤੁਹਾਡੀ ਤਾਂ ਤੁਹਾਡਾ ਦੇਸ਼ ਨਹੀਂ ਸੁਣਦਾ ਤੇ ਤੁਸੀਂ ਸਾਡੇ ਅੱਗੇ ਕੀ ਬੋਲਦੇ ਹੋ? ਆਪਾਂ ਪਿਛਲੀ ਵਾਰੀ ਵੀ ਇਹੀ ਗੱਲ ਕਰੀ ਸੀ। ਤਾਂ ਮੈਂ ਇਹਦੇ ਵਿੱਚ ਜਿਹੜਾ ਜ਼ਿੰਮੇਵਾਰ ਸਮਝਦਾ ਸਾਡੇ ਜਿਹੜੇ ਜਿੰਨੇ ਬ੍ਰਿਗੇਡੀਅਰ ਆ, ਜਨਰਲ ਆ, ਉਹ ਨਾ, ਕਿਉਂਕਿ ਜੇਕਰ ਕਹਿੰਦੇ ਹੁੰਦੇ ਆ ਵੀ ਜਦੋਂ ਕੋਈ ਅੱਗ ਭਖਦੀ ਆ ਉਹਨੂੰ ਭਖਣ ਲੱਗੀ ਨੂੰ ਦੱਬ ਲਿਆ ਜਾਵੇ ਤਾਂ ਚੰਗਾ ਹੁੰਦਾ, ਤੇ ਜਦੋਂ ਬਿਲਕੁਲ ਹਰੇਕ ਨੂੰ ਕੁੱਟਣ ਲੱਗ ਗਏ, ਤੁਹਾਡੇ ਤੁਸੀਂ ਪਹਿਲਾਂ ਪਿੱਛੇ ਕੀ ਕਰ ਲਿਆ, ਕਰਨਲ ਬਾਠ ਨੇ ਕੀ ਕਰ ਲਿਆ, ਕੈਪਟਨ ਫਲਾਣੇ ਨੇ ਕੀ ਕਰ ਲਿਆ, ਤੁਹਾਡੇ ਸੂਬੇਦਾਰ ਫਲਾਣੇ ਨੇ ਕੀ ਕਰ ਲਿਆ, ਤਾਂ ਹਰੇਕ ਬੰਦੇ ਨੂੰ ਮੂੰਹ ਪੈ ਜਾਂਦਾ। ਇਹਦੇ ਵਿੱਚ ਮੈਂ ਇਹ ਕਹੂੰਗਾ ਕਿ ਜਿਹੜੇ ਸਾਡੇ chief of the army staff ਹੈ ਜਾਂ ਸਾਡਾ ਡਿਫੈਂਸ ਮਿਨਿਸਟਰ ਹੈ ਜਾਂ ਸਾਡਾ ਪ੍ਰਧਾਨ ਮੰਤਰੀ ਹੈ, ਰਾਸ਼ਟਰਪਤੀ ਹੈ, ਗ੍ਰਹਿ ਮੰਤਰੀ ਹੈ, ਉਹਨਾਂ ਨੂੰ ਅੱਗੇ ਹੋ ਕੇ ਇਸ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਾਡੇ ਦੇਸ਼ ਦੀ ਸੁਰੱਖਿਆ ਦਾ ਮਾਮਲਾ। ਜੇਕਰ ਇੱਕ ਫੌਜੀ, ਕਿਉਂਕਿ ਇੱਕ ਦੇਖੋ ਰਾਜਸਥਾਨ ਦੇ ਵਿੱਚ ਹੈ ਤੇ ਦੂਸਰਾ ਜੇ ਐਂਡ ਕੇ ਦੇ ਵਿੱਚ ਹੈ, ਤੇ ਜੇਕਰ ਉਹ ਉਹਨਾਂ ਦਾ ਧਿਆਨ ਮਗਰ ਜਾਊਗਾ ਆਪਣੇ ਪਰਿਵਾਰ ਵੱਲ, ਜਿਹੜੇ ਆਪਾਂ ਹੁਣ ਦੋ ਸੈਨਿਕਾਂ ਦੀ ਗੱਲ ਕਰ ਰਹੇ ਹਾਂ, ਇੱਕ ਸੈਨਿਕ ਹੈ ਜਿਹੜਾ ਰਾਜਸਥਾਨ ਦੇ ਵਿੱਚ ਡਿਊਟੀ ਹੈ ਤੇ ਦੂਸਰੇ ਦੀ ਜੇ ਐਂਡ ਕੇ ਦੇ ਵਿੱਚ ਹੈ, ਤੇ ਦੋਨੋਂ ਬਾਰਡਰ ਏਰੀਆ। ਤੇ ਜੇਕਰ ਜਿਹੜਾ ਡਿਊਟੀ ਤੇ ਖੜਾ ਨੌਜਵਾਨ ਹੈ ਉਹਦਾ ਧਿਆਨ ਆਪਣੇ ਪਰਿਵਾਰ ਵੱਲ ਜਾਊਗਾ ਤੇ ਸਾਡਾ ਦੇਸ਼ ਕਿੰਨਾ ਕੁ ਸੁਰੱਖਿਅਤ ਹੈ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਬਾਈ।
ਮਸਲੇ ਤੋਂ ਇੱਕ ਵਾਰੀ ਜ਼ਰੂਰ ਜਾਣੂ ਕਰਵਾ ਦਿਓ ਜੋ ਤੁਹਾਡੇ ਧਿਆਨ ਦੇ ਵਿੱਚ ਆਇਆ ਕਿ ਮਸਲਾ ਕੀ ਹੈ ਜਿਸ ਨੂੰ ਲੈ ਕੇ ਫੌਜੀ ਜਵਾਨ ਜਿਹੜੇ ਨੇ ਉਹ ਗੁਹਾਰ ਲਗਾ ਰਹੇ ਨੇ ਇਨਸਾਫ ਦੇ ਲਈ।
ਮਸਲਾ ਵੀਰ ਜੀ ਇਹ ਹੈ ਕਿ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਜਿਹੜੇ ਉਹ ਦੱਸ ਦੱਸ ਰਹੇ ਆ ਫੌਜੀਆਂ ਦੇ ਦੱਸਣ ਦੇ ਮੁਤਾਬਕ ਉੱਨੀ ਸੌ ਨੜਿਨਵੇਂ ਦੇ ਵਿੱਚ ਇੱਥੇ ਸੈਲਰ ਚੱਲਦਾ ਸੀ, ਤਾਂ ਕੁਝ ਕਾਰਨਾਂ ਕਰਕੇ ਜੋ ਕਿ ਮਤਲਬ ਸਹੀ ਜਿਹੜੇ ਰੂਲ ਰੈਗੂਲੇਸ਼ਨ ਹੁੰਦੇ ਆ, ਜਿਵੇਂ ਕਿ ਪੋਲੂਸ਼ਨ ਵਾਲਾ ਹੋ ਗਿਆ ਜਾਂ ਉਹ ਨਹੀਂ ਸੀਗੇ, ਤਾਂ ਉਹ ਸੈਲਰ ਦੱਸਦੇ ਆ ਕਿ ਨਰਸੀ ਰਾਮ ਦੇ ਨਾਮ ਤੇ ਚੱਲਦਾ ਸੀ, ਤਾਂ ਉਹ ਸੈਲਰ ਹੈ ਜਿਹੜਾ ਬੰਦ ਹੋ ਗਿਆ, ਸਰਕਾਰ ਨੇ ਉਹਨੂੰ ਬੰਦ ਕਰਤਾ। ਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਨੇ ਇੱਥੇ ਪਲਾਟ ਲੈ ਲਿਆ, ਤੇ ਦੋ ਹਜ਼ਾਰ ਚੌਦਾਂ ਤੋਂ ਠੀਕ ਇਹਨਾਂ ਦੇ ਬਾਅਦ ਹੀ ਜਿਹੜਾ ਕਿ ਨਵਾਂ ਗਗਨ ਸ਼ਾਇਦ ਉਹਦਾ ਨਾਮ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ, ਉਹਨਾਂ ਨੇ ਜਿਹੜੇ ਸੈਲਰ ਵਾਲੀ ਜਗ੍ਹਾ ਸੀ ਉਹ ਖਰੀਦ ਲਈ। ਤਾਂ ਉਸ ਤੋਂ ਬਾਅਦ ਉਹਨਾਂ ਦੇ ਦੱਸਣ ਦੇ ਮੁਤਾਬਕ, ਹੁਣ ਕਿੰਨਾ ਕੁ ਸੱਚ ਆ ਉਹ ਤਾਂ ਕਹਿੰਦੇ ਆ ਕਿ ਸਾਡੇ ਕੋਲੇ ਵੀਡੀਓ ਹੈਗੀ ਆ ਕਿ ਜਦੋਂ ਇਹ ਬੰਦਾ ਜਿਹੜੇ ਨੇ ਗਗਨ ਨੇ ਜਿਹੜਾ ਇਹ ਸੈਲਰ ਦਾ ਜਿਹੜਾ ਹੁਣ ਮਾਲਕ ਹੈ, ਇਸ ਵੇਲੇ ਅਸਲੀ ਮਾਲਕ ਹੈ, ਉਹਦੀ ਜਿਹੜੀ ਵੀਡੀਓ ਸਾਡੇ ਕੋਲੇ ਪਈ ਹੈ, ਉਹ ਇਹ ਕਹਿੰਦਾ ਨਜ਼ਰ ਆ ਰਿਹਾ ਵੀਡੀਓ ਦੇ ਵਿੱਚ ਉਹਨਾਂ ਦੇ ਮੁਤਾਬਕ ਕਿ ਬਾਈ ਮੈਂ ਤਾਂ ਇੱਥੇ ਸੈਲਰ ਚਲਾਉਣਾ ਨਹੀਂ, ਮੈਂ ਤਾਂ ਇੱਕ ਵਾਰੀ ਆਪਦਾ ਘਾਟਾ ਵਾਧਾ ਦਿਖਾ ਕੇ ਮੈਂ ਮੁਆਵਜ਼ਾ ਲੈ ਲੂੰਗਾ, ਮੇਰਾ ਘਾਟਾ ਪੂਰਾ ਹੋ ਜਾਊਗਾ, ਮੈਂ ਸੈਲਰ ਨਹੀਂ ਚਲਾਉਂਦਾ। ਜਦੋਂ ਕਿ ਉਹ ਬਾਅਦ ਚ ਸੈਲਰ ਨੂੰ ਚਲਾ ਦਿੱਤਾ ਗਿਆ, ਜਿਹੜਾ ਕਿ ਉਹ ਦਿਖਾ ਰਹੇ ਆ, ਜਿਹਦੀ ਉਹ ਮੈਂ ਤੁਹਾਨੂੰ ਵੀ ਫੋਟੋ 'ਚ ਦੇ ਦਿੰਦਾ, ਮੇਰੇ ਕੋਲ ਇੱਕ ਫੋਟੋ ਆਈ ਹੈ, ਆਪਾਂ ਉਹਦੀ ਤਹਿਕੀਕਾਤ ਤੱਕ ਵੀ ਜਾਵਾਂਗੇ ਕਿ ਉਹ ਕਹਿੰਦੇ ਵੀ ਮੀਟਰ ਵੀ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਲੱਗਿਆ, ਪਹਿਲਾਂ ਪੱਟਿਆ ਗਿਆ ਸੀ ਕਿਉਂਕਿ ਜਦੋਂ ਸੈਲਰੀ ਬੰਦ ਹੋ ਗਿਆ ਮੀਟਰ ਵੀ ਪੱਟਿਆ ਗਿਆ। ਜਿਹੜੀ ਹੁਣ ਥਾਂ ਦੀ ਰਜਿਸਟਰੀ ਹੈ ਉਹ ਦੂਸਰੇ ਬੰਦੇ ਦੇ ਨਾਂ ਤੇ ਆ, ਪਰ ਜਿਹੜਾ ਸੈਲਰ ਆ ਉਹ ਨਰਸੀ ਰਾਮ ਦੇ ਨਾਂ ਤੇ ਹਜੇ ਵੀ ਚੱਲ ਰਿਹਾ। ਤੇ ਇਸ ਕਰਕੇ ਕੁਝ ਸਬੂਤਾਂ ਤੋਂ ਇਹ ਸਾਨੂੰ ਲੱਗਦਾ ਕਿ ਫੌਜੀ ਸੱਚੇ ਆ, ਪਰ ਫਿਰ ਵੀ ਅਸੀਂ ਇਹ ਕਹਿਣਾ ਚਾਹਾਂਗੇ
ਇਹ ਕਿ ਰਿਹਾਇਸ਼ੀ ਏਰੀਏ ਦੇ ਵਿੱਚ ਤਾਂ ਉਹਦੀ ਕਿਸ ਤਰ੍ਹਾਂ ਦੀ ਤਕਲੀਫ ਜਿਹੜੀ ਉਹਨਾਂ ਪਰਿਵਾਰਾਂ ਨੂੰ, ਉਹਨਾਂ ਫੌਜੀ ਦੇ ਪਰਿਵਾਰਾਂ ਨੂੰ, ਉਹਨਾਂ ਆਰਮੀ ਦੇ ਪਰਿਵਾਰ ਜਿਹੜੇ ਉੱਥੇ ਰਹਿੰਦੇ ਨੇ, ਉਹਨਾਂ ਨੂੰ ਆ ਰਹੀ ਹੈ?
ਵੀਰ ਜੀ ਉਹ ਰੋ ਰੋ ਕੇ ਦੱਸ ਰਿਹਾ ਕਿ ਮੇਰੇ ਬੱਚੇ ਰੋ ਕੇ ਫੋਨ ਕਰਦੇ ਆ ਕਿ ਡੈਡੀ ਸਾਨੂੰ ਸਾਹ ਨਹੀਂ ਆਉਂਦਾ ਜਾਂ ਅਸੀਂ ਇਸ ਤਰ੍ਹਾਂ ਦੀ ਤਕਲੀਫ ਦੇ ਵਿੱਚ ਆ, ਕਿਉਂਕਿ ਉਧਰ ਨੂੰ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਸ਼ੈਲਰ ਦਾ ਬੂਰਾ ਉਹਨਾਂ ਦੇ ਘਰੇ ਜਾਂਦਾ, ਧੂਆਂ ਜਾਂ ਖੜਕਾ ਹੋਰ, ਕਿਉਂਕਿ ਪੋਲੂਸ਼ਨ ਤਾਂ ਪੋਲੂਸ਼ਨ ਹੈ। ਤੇ ਇੱਥੋਂ ਜਾਣੀ ਦੱਸਣ ਦੇ ਵਿੱਚ ਇਹ ਵੀ ਆ ਰਿਹਾ ਸੁਣਨ ਦੇ ਵਿੱਚ ਕਿ ਜਿਹੜਾ ਪੋਲੂਸ਼ਨ ਬੋਰਡ ਆ ਜਾਂ ਸਰਕਾਰ ਆਪਾਂ ਕਹਿ ਲਈਏ ਕਿ ਉਹਨਾਂ ਨੇ ਜਿਹੜਾ ਇਹ ਦੁਬਾਰੇ ਇਹਨਾਂ ਦਾ ਬੰਦ ਵੀ ਕਰਵਾਤਾ ਸੀਗਾ ਜਿਹੜਾ ਸੈਲਰ ਹੈ, ਉਹ ਦੁਬਾਰੇ ਫਿਰ ਚਾਲੂ ਕਰ ਲਿਆ ਗਿਆ, ਜਿੱਥੋਂ ਉਹ ਦੁਬਾਰੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਡੇਢ ਸਾਲ ਤੋਂ ਐਸਐਸਪੀ ਦੇ, ਡੀਐਸਪੀ ਦੇ, ਐਸਡੀਐਮ ਦੇ ਅਸੀਂ ਹਰ ਇੱਕ ਜਗ੍ਹਾ ਤੇ ਜਾ ਰਹੇ ਹਾਂ, ਪਰ ਅਸੀਂ ਫੌਜ ਦੇ ਵਿੱਚ ਹੋਣ ਦੇ ਨਾਤੇ ਸਾਡੀ ਸੁਣਵਾਈ ਨਹੀਂ ਹੋ ਰਹੀ। ਪਰ ਕੀ ਹੈ ਕਿ ਜਿਵੇਂ ਹੁਣ ਮੰਨ ਲਓ ਫੌਜੀ ਆਦਮੀ ਤਾਂ ਮਹੀਨੇ ਦੋ ਮਹੀਨਿਆਂ ਦੀ ਛੁੱਟੀ ਆਊਗਾ, ਤੇ ਇਹਨਾਂ ਨੂੰ ਸੈਲਰ ਮਾਲਕਾਂ ਨੂੰ ਵੀ ਪਤਾ, ਬਾਕੀ ਉਹਨਾਂ ਨੂੰ ਧਨਾਟ ਦੱਸਿਆ ਜਾ ਰਿਹਾ ਕਿ ਉਹਨਾਂ ਕੋਲ ਸੌ ਕਿੱਲਾ ਜ਼ਮੀਨ ਆ, ਕਈ ਸੈਲਰ ਚੱਲਦੇ ਆ, ਕਈ ਪੈਟਰੋਲ ਪੰਪ ਚੱਲਦੇ ਆ, ਤੇ ਉਹਨਾਂ ਦੀ ਸਰਕਾਰੀ ਦਰਬਾਰੇ ਦਰਬਾਰੇ ਵੀ ਪਹੁੰਚ ਹੋਊਗੀ। ਤਾਂ ਇਸ ਕਰਕੇ ਇਸ ਦਾ ਸੱਚ ਦਾ ਸਾਥ ਦੇਣਾ, ਦੇਖੋ ਸਭ ਤੋਂ ਪਹਿਲਾਂ ਇਨਸਾਨੀਅਤ ਹੈ। ਤੇ ਮੈਂ ਤਾਂ ਸਾਰੇ ਪੰਜਾਬ ਨੂੰ ਇਹੀ ਬੇਨਤੀ ਕਰਦਾ, ਸਾਰੇ ਦੇਸ਼ ਨੂੰ ਇਹੀ ਬੇਨਤੀ ਕਰਦਾ ਕਿ ਜੇ ਅੱਜ ਅੱਜ ਕੱਲ੍ਹ ਦੇ ਆਪਾਂ ਮੁੱਦੇ ਦੇਖੀਏ, ਹਰ ਇੱਕ ਜਗ੍ਹਾ ਫੌਜੀਆਂ ਤੇ ਫੌਜੀਆਂ ਤੇ ਕਿਤੇ ਕੁੱਟ ਮਾਰਦਾ, ਕਿਸੇ ਨੇ ਕੁੱਟਤਾ, ਕਦੇ ਕਿਸੇ ਨੇ, ਮਤਲਬ ਫੌਜੀ ਹਰ ਇੱਕ ਜਗ੍ਹਾ ਤੇ ਇਹੀ ਆ ਰਿਹਾ ਕਿ ਜੇ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ, ਟੀਵੀ ਦੀ ਗੱਲ ਕਰੀਏ, ਤਾਂ ਬਾਹਰਲੇ ਦੇਸ਼ਾਂ ਦੇ ਵਿੱਚ ਇੰਡੀਆ ਦੀ ਕਿੰਨੀ ਕੁ ਇੱਜ਼ਤ ਬਣ ਰਹੀ ਹੈ, ਤਾਂ ਇਹ ਸਰਕਾਰ ਨੂੰ ਸੋਚਣਾ ਚਾਹੀਦਾ।